911 ਦੀ। ਕਿੰਨੇ ਮਾਡਲ ਆ ਬਈ ਇਹ?
99 ਮਾਡਲ ਆ ਜੀ।
99 ਮਾਡਲ ਆ। ਕਿੰਨੀ ਹੈ ਜੀ?
2.40 ਦੇ ਦਾਂਗੇ ਭਾਈ ਲੈ।
2,55,000 ਆ ਡਿਮਾਂਡ ਜੀ।
ਬਾਕੀ ਮਾਣ ਤਾਨ ਕਰ ਦਾਂਗੇ ਬਾਈਆਂ ਦਾ ਆ ਕੇ।
ਹੁਣ ਜੀ ਸਵਰਾਜ 855 ਟਰੈਕਟਰ, PB 65 Mohali ਦਾ ਨੰਬਰ, 3 ਸਟਾਰ ਰਿਵਰਸ PTO, 3,65,000 ਦਾ ਡਿਮਾਂਡ ਆ ਜੀ।
ਹਾਂਜੀ।
ਇਹ ਤੇ ਬਈ ਜੈਸ ਨੋ ਹੀ ਦੱਸ ਦੇ ਇਹਦਾ।
ਜੈਸ ਨੋ ਦੇ ਜਾਂਗੇ ਭਾਈ 40 45।
ਠੀਕ ਆ ਜੀ, 3 ਲੱਖ 40 ਕੁ ਦਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਬਹੁਤ ਟਾਈਮ ਬਾਅਦ ਬਈ ਆਪਾਂ Barnala Tractor Mandi ਤੇ ਪਹੁੰਚੇ ਆ ਤੇ ਤੁਹਾਨੂੰ ਦਿਖਾਉਣੇ ਆ ਅੱਜ ਦੀ ਵੀਡੀਓ 'ਚ ਦੋ ਟਰੈਕਟਰ। ਇੱਕ ਦਿਖਾਵਾਂਗੇ ਜੀ 911, ਇੱਕ ਦਿਖਾਵਾਂਗੇ 855 ਤੇ ਬਾਈ ਬੱਬੂ ਨਾਲ ਗੱਲਬਾਤ ਕਰਾਵਾਂਗੇ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ।
ਅੱਜ ਕਿੰਨੇ ਟਰੈਕਟਰ ਲਏ ਹੋ? ਦੋ ਜੀ?
ਦੋ ਟਰੈਕਟਰ ਲਏ ਆ ਜੀ।
ਠੀਕ ਆ ਜੀ। ਤੇ ਪਹਿਲਾਂ ਤਾਂ ਜ਼ਿਆਦੇ ਹੁੰਦੇ ਸੀ ਨਾ ਬਾਈ?
ਹਾਂ ਜੀ, ਬਾਕੀ ਮੰਦਾ ਪੈ ਗਿਆ, ਉਹਨਾਂ ਘਟਾ ਦਿੱਤੇ।
ਕੰਮ ਦੀ ਰੁੱਤ ਹੀ ਆ ਗਈ ਹੁਣ।
ਹਾਂ ਜੀ।
ਠੀਕ ਆ ਜੀ। ਤੇ ਹੁਣ ਤਾਂ ਦੋ ਚਾਰ ਮੰਡੀਆਂ ਅਜੇ ਮੰਦਾ ਹੀ ਰਹੂ ਨਾ ਬਾਈ?
ਹਾਂਜੀ, ਮੰਦਾ ਹੀ ਰਹੂ।
ਠੀਕ ਆ ਬਾਈ। ਆਪਾਂ ਦਿਖਾਉਣੇ ਆ ਜੀ ਅੱਜ ਦੀ ਵੀਡੀਓ 'ਚ 911 ਟਰੈਕਟਰ ਤੇ 855। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ ਜੀ 911 ਦੀ। ਕਿੰਨੇ ਮਾਡਲ ਆ ਬਈ ਇਹ?
99 ਮਾਡਲ ਆ ਜੀ।
99 ਮਾਡਲ ਆ। ਤੇ ਜਿਹਦੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਹੈਗੇ ਨੇ ਜੀ 60 ਕੁ ਪੈਸੇ ਟਾਇਰ ਹੈਗੇ ਨੇ।
ਬਾਈਕ ਵਾਲੇ ਜੀ?
ਬੈਕ ਲਾਉਣਗੇ 65 ਕੁ ਪੈਸੇ ਜੀ।
ਠੀਕ ਆ ਜੀ।
ਗੁੱਡੀਅਰ ਬਜਰਾ ਜੀ।
ਠੀਕ ਆ, 16 ਦੇ ਟਾਇਰਾਂ 'ਚ ਹੀ ਆਉਂਦਾ ਸੀ ਬਈ 911।
ਹਾਂਜੀ।
ਫਰੰਟ ਵਾਲੇ?
ਫਰੰਟ ਵਾਲੇ ਅੱਧੇ ਕੁ ਹੈਗੇ ਆ ਜੀ।
ਠੀਕ ਆ ਜੀ। ਤੇ ਨੰਬਰ ਵੀ ਟਰੈਕਟਰ ਦਾ?
ਨੰਬਰ ਹੀ ਪੰਜਾਬ ਦਾ ਨੰਬਰ ਹੈ ਇਹਦਾ ਜੀ।
ਪੰਜਾਬ ਦਾ ਨੰਬਰ ਆ ਟਰੈਕਟਰ।
ਹਾਂਜੀ।
911 ਜਿਹਦਾ ਮੂਸੇ ਵਾਲਾ ਫੈਨ ਸੀ ਬਾਈ। ਤੇ ਮਗਰਾਟ ਮਗਰੂਟ ਟਰੈਕਟਰ ਦੇ ਜੀ?
ਮਰਗਾੜ ਮਾੜਾ ਮਾੜਾ ਪੇਂਟ ਹੋਇਆ ਜੀ ਵਧੀਆ ਨਾਲ, ਬਾਕੀ ਵਧੀਆ ਜੀ।
ਉਹ ਹੈਗੇ ਨਾਲ ਦੇ ਮਗਰਾਟ ਬਾਈ?
ਨਾਲ ਦੇ ਆ ਜੀ, ਜਮਾ ਨਾਲ ਦੇ।
ਠੀਕ ਆ, ਨਾਲ ਦੇ ਮਗਰਾਟ ਆ ਬਾਈ। ਮਾਡਲ ਦੇ ਹਿਸਾਬ ਨਾਲ ਟੱਚਿੰਗ ਹੋ ਜਾਂਦੀ ਹੁੰਦੀ ਆ, ਕਿਉਂਕਿ ਡਾਊਨ ਮਾਡਲ ਆ ਥੋੜਾ ਜਿਹਾ। ਨੰਬਰ ਪੰਜਾਬ ਦਾ ਆ ਗਿਆ ਜੀ। ਬੈਕ ਸਾਈਡ ਤੋਂ ਦੇਖ ਸਕਦੇ ਹੋ ਟਰੈਕਟਰ। ਬਾਜ ਬੂਜ ਬਾਈ ਮਗਰੋਂ?
ਜਮਾ ਹੀ ਨਹੀਂ ਕਿਸੇ ਪਾਸਿਓਂ ਵੱਜਦਾ ਬਈ ਯਾਰ।
ਠੀਕ ਆ ਜੀ। ਛੇ ਚਰੀ ਚ ਆਉਂਦਾ ਜੀ ਇਹ?
ਹਾਂਜੀ, ਛੇ ਚਰੀ ਹੁੰਦਾ ਜੀ।
ਠੀਕ ਆ ਜੀ, ਛੇ ਚਰੀ ਚ ਆ ਗਿਆ ਜੀ 911। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਟਰੈਕਟਰ ਦੀ, ਸਿੰਪਲ ਸਟੀਅਰਿੰਗ ਚ, ਪੰਜਾਬ ਦਾ ਨੰਬਰ, 99 ਮਾਡਲ ਆ। ਟਰੈਕਟਰ ਦੀ ਡਿਮਾਂਡ ਕਿੰਨੀ ਹੈ ਜੀ?
2.40 ਦੇ ਦਾਂਗੇ ਭਾਈ ਲੈ।
2,55,000 ਆ ਡਿਮਾਂਡ ਜੀ।
ਬਾਕੀ ਮਾਣ ਤਾਨ ਕਰ ਦਾਂਗੇ ਬਾਈਆਂ ਦਾ ਆ ਕੇ ਜੀ।
ਠੀਕ ਆ ਜੀ। ਸਾਹਮਣੇ ਦਿਖਾਉਣੇ ਜੀ ਸਵਰਾਜ 855 ਟਰੈਕਟਰ, PB 65 Mohali ਦਾ ਨੰਬਰ, 3 ਸਟਾਰ ਰਿਵਰਸ PTO, deluxe model ਚ ਆ ਜਾਂਦਾ ਜੀ, ਗੋਲ ਹਾਂਡੀ ਵਾਲਾ। PB 65 Mohali ਦਾ ਨੰਬਰ ਆ ਪੰਜਾਬ ਦਾ ਜੀ। ਟਰੈਕਟਰ ਮਾਡਲ ਕਿੰਨੇ ਆ ਜੀ?
10 ਮਾਡਲ ਆ ਜੀ ਇਹ।
10 ਮਾਡਲ ਆ ਟਰੈਕਟਰ। ਟਾਇਰ ਟਰੈਕਟਰ ਦੇ ਜੀ?
ਟਾਇਰ ਨਵੇਂ JK ਦੇ ਜੀ।
JK ਦੇ ਨਵੇਂ ਟਾਇਰ ਆ ਬਈ, 14 ਵਾਲੇ ਆ ਜੀ?
ਹਾਂਜੀ, 14 ਦੇ ਜੀ।
14 ਵਾਲੇ JK ਦੇ ਨਵੇਂ ਟਾਇਰ ਆ ਜੀ। ਫਰੰਟ ਵਾਲੇ ਟਾਇਰ ਵੀ JK ਦੇ?
JK ਦੇ ਜੀ।
ਠੀਕ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ।
ਪੰਜਾਬ ਦਾ ਨੰਬਰ ਆ ਗਿਆ ਜੀ। ਮਗਰਾਟ ਮਗਰੂਟ ਟਰੈਕਟਰ ਦੇ ਬਈ ਨਾਲ ਦੀ ਹੈ?
ਨਾਲ ਦੇ ਜੀ।
ਠੀਕ ਆ, ਨਾਲ ਦੀ ਆ ਬਈ। ਦੇਖੋ ਤੁਸੀਂ, ਰਿਮਾਂ ਰੁਮਾਂ ਤੇ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ ਤੇ ਰੰਗ ਵਗੈਰਾ ਦੀ ਸੋਹ ਜੀ।
ਸ਼ੋ ਓਰੀਜਨਲ ਹੈ ਬਾਈ, ਮਾੜਾ ਬਾਡੀ ਮਾੜੀ ਟਚਿੰਗ ਹੋਈ ਹੈ।
ਠੀਕ ਆ ਜੀ, ਥੱਲੋਂ ਮਾੜੀ ਮੋਟੀ ਟੱਚਿੰਗ ਆ, ਸੋ ਓਰੀਜਨਲ ਆ। ਬੈਕ ਸਾਈਡ ਤੋਂ ਦਿਖਾ ਦਿੰਨੇ ਕੰਡੀਸ਼ਨ ਟਰੈਕਟਰ ਦੀ ਜੀ। ਬੈਕ ਸਾਈਡ ਤੋਂ ਦੇਖ ਲਓ ਜੀ, ਛੇ ਝਰੀ ਚ ਆ ਗਿਆ ਜੀ। ਤੇ ਇਹਦੇ ਨਾਲ ਵੀ ਡੰਡਾ ਫੱਟੀ?
ਮਿਲ ਜੂ, ਸਾਰਾ ਕੁਝ ਮਿਲ ਜੂ।
ਦੋਨਾਂ ਨਾਲ ਹੀ?
ਹਾਂ ਜੀ।
ਬਿਨਾਂ ਛਤਰੀ ਤੋਂ ਹੀ ਮਿਲੂ ਆਹ ਭਈ?
ਇਹ ਬਿਨਾਂ ਛਤਰੀ ਤੋਂ ਮਿਲੂਗਾ ਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਕਿੰਨੀ ਕਰਦੇ ਆ ਜੀ 855 ਦੀ?
3.65 ਜੀ ਇਹਦੀ।
3,65,000 ਦਾ ਡਿਮਾਂਡ ਆ ਜੀ।
ਹਾਂਜੀ।
ਇਹ ਤੇ ਬਈ ਜੱਸ ਨੂੰ ਹੀ ਦੱਸ ਦੇ ਇਹਦਾ।
ਜੱਸ ਨੂੰ ਦੇ ਜਾਂਗੇ ਆਪਾਂ 40 45।
ਠੀਕ ਆ ਜੀ, 3 ਲੱਖ 40 ਕੁ ਦਾ।
40 ਦੇ ਦਾਂਗੇ ਜੀ।
3,40,000 ਦਾ ਟਰੈਕਟਰ ਮਿਲ ਜੂ ਬਈ। ਬਾਕੀ ਜਿਹੜਾ ਵੀਰ ਭਰਾ ਆਊਗਾ ਮੌਕੇ ਤੇ ਮਾਣ ਤਾਣ ਮਾੜਾ ਮੋਟਾ ਹੋਰ ਵੀ ਹੋ ਜੂ। ਤੇ ਪਿੰਡ ਕਿਹੜਾ ਜੀ ਆਪਣਾ?
ਸੰਘੇੜਾ ਪਿੰਡ ਹੈ ਜੀ, ਬਰਨਾਲਾ।
ਠੀਕ ਆ, ਕੰਟੈਕਟ ਨੰਬਰ ਜੀ?
82 96534 53011 ਜੀ।
ਠੀਕ ਆ ਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
82641।
ਹਾਂਜੀ।
55057।
ਠੀਕ ਆ, ਪੁਰਾਣਾ ਟਰੈਕਟਰ ਕੱਟਿਆ ਜਾਊ ਦੋਨਾਂ ਨਾਲ ਬਈ?
ਕੱਟਿਆ ਜਾਊ ਵੀ, ਕੱਟਿਆ ਜਾਊ।
ਠੀਕ ਆ ਜੀ, ਸਕਰੀਨ ਤੇ ਬਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।